ਕਿ ਜਦੋਂ ਆਪਾਂ ਆਨੰਦ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਹਾਂ, ਚਾਲੀ ਪੌੜੀਆਂ ਦੀ ਮੈਂ ਗੱਲ ਕਰ ਰਿਹਾ, ਛੇ ਪੌੜੀਆਂ ਦੀ ਨਹੀਂ, ਕਿ ਉਹਦੀ ਸ਼ੁਰੂਆਤ ਸਾਹਿਬ ਜੀ ਨੇ ਕੀਤੀ ਹੈ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰੂ ਜਿਹੜਾ ਹੈ ਉਸ ਦੀ ਪ੍ਰਾਪਤੀ ਤੋਂ ਸ਼ੁਰੂਆਤ ਹੈ ਤੇ ਸਮਾਪਤੀ ਜਾ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕੀਤੀ ਹੈ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਤੋਂ। ਕਿ ਪਾਰ ਬ੍ਰਹਮ ਪਰਮੇਸ਼ਰ ਜਿਹੜਾ ਹੈ ਨਾ ਜੀ, ਉਸ ਦੀ ਪ੍ਰਾਪਤੀ ਉਹਨੂੰ ਹੀ ਹੋਣੀ ਹੈ ਜਿਹੜਾ ਸਤਿਗੁਰੂ ਜੀ ਦੀ ਚਰਨ ਸ਼ਰਨ ਗਿਆ। ਤੇ ਜਿਹੜਾ ਸਤਿਗੁਰੂ ਜੀ ਦੀ ਚਰਨ ਸ਼ਰਨ ਗਿਆ ਉਹਦੇ ਉੱਤੇ ਫਿਰ ਸਾਹਿਬ ਨੇ ਕੀ ਕਿਰਪਾ ਕੀਤੀ, ਉਹ ਚਾਲੀ ਦੀਆਂ ਚਾਲੀ ਪੌੜੀਆਂ ਜਿਹੜੀਆਂ ਨੇ ਨਾ ਇੱਕ ਜੀਵਨ ਦਾ ਸਫ਼ਰ ਹਨ ਜੀ ਸਾਰਾ, ਜਿਸ ਦੇ ਅੰਦਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਤੂੰ ਜਿਹੜਾ ਹੈ ਆਪਣੇ ਪਰਿਵਾਰ ਦੇ ਵਿੱਚ ਕਿਵੇਂ ਰਹਿਣਾ ਹੈ ਉਸ ਦੀ ਗੱਲ ਕੀਤੀ। ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ, ਸਾਹਿਬ ਨੇ ਕਿਹਾ ਚਲੇ ਨਾਹੀ ਤੇਰੇ ਨਾਲੇ। ਫਿਰ ਸਾਹਿਬ ਨੇ ਕਿਹਾ ਕਿਹੜਾ ਅੰਮ੍ਰਿਤ ਪੀਣਾ ਹੈ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ ਦੀ ਗੱਲ ਕੀਤੀ ਸਾਹਿਬ ਨੇ। ਫਿਰ ਜਿਹੜਾ ਨਾਮ ਦੇ ਨਾਲ ਜੁੜ ਗਿਆ ਉਹਦਾ ਜੀਵਨ ਕੈਸਾ ਹੈ, ਫਿਰ ਸਾਹਿਬ ਨੇ ਕਿਹਾ ਕਿ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ ਹੈ। ਫਿਰ ਸਾਹਿਬ ਨੇ ਕਿਹਾ ਇਸ ਜੀਵਨ ਦੇ ਵਿੱਚ ਰਹਿੰਦਿਆਂ ਹੋਇਆਂ ਅੰਦਰੋਂ ਬਾਹਰੋਂ ਜੀਵਨ ਕੈਸਾ ਹੋਵੇ, ਤੇ ਸਾਹਿਬ ਨੇ ਕਿਹਾ ਜੀਉ ਨਿਰਮਲ ਬਾਹਰੋਂ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚੇ ਨਾਹੀ ਮਨਸਾ ਸੱਚ ਸਮਾਣੀ। ਤੇ ਜੇ ਫਿਰ ਸਾਹਿਬ ਜੀ ਨੂੰ ਸਵਾਲ ਆਇਆ ਕਿ ਕਿਹਦੇ ਨਾਲ ਜੁੜਨਾ ਹੈ, ਫਿਰ ਸਾਹਿਬ ਨੇ ਕਿਹਾ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਕਿ ਸਤਿਗੁਰੂ ਜੀ ਦੂਰ ਕਿਹਦੇ ਤੋਂ ਰਹਿਣਾ ਹੈ? ਸਾਹਿਬ ਨੇ ਕਿਹਾ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਪਰ ਅੱਗੇ ਜਿਉਂ-ਜਿਉਂ ਆਪਾਂ ਸਾਰੀ ਬਾਣੀ ਦੇ ਵਿੱਚੋਂ ਤੁਰੇ ਜਾਂਦੇ ਆ ਨਾ, ਸਾਹਿਬ ਨੇ ਕਿਹਾ ਸਰੀਰ ਕਿਉਂ ਮਿਲਿਆ, ਇਹ ਸਰੀਰਾ ਮੇਰੇ ਇਸ ਜੱਗ ਮੇ ਆਏ ਕਿ ਕਿਆ ਤੁਧ ਕਰਮ ਕਮਾਇਆ, ਕਿਹੜਾ ਕਰਮ ਕੀਤਾ ਇਸ ਸਰੀਰ ਦੇ ਨਾਲ ਆਣ ਕੇ। ਜਦੋਂ ਉਹਨਾਂ ਨੇ ਅੱਖਾਂ ਨੂੰ ਸੰਬੋਧਨ ਕੀਤਾ, ਇਹ ਨੇਤਰੋ ਮੇਰਿਓ ਹਰ ਤੁਮੇ ਜੋਤ ਰੱਖੀ ਹੈ, ਸਾਹਿਬ ਨੇ ਕਿਹਾ ਤੁਹਾਡੇ 'ਚ ਜੋਤ ਧਰੀ, ਤੁਸੀਂ ਕੀ ਕੀਤਾ ਹੈ, ਇਹਨਾਂ ਕੰਨਾਂ ਦੇ ਨਾਲ ਕੀ ਸੁਣਿਆ ਈ। ਸਾਰੇ ਦੇ ਸਾਰੇ ਕੁਝ ਨੂੰ ਸਾਹਿਬ ਨੇ ਸਮਝਾ ਕੇ ਨਾ ਗੱਲ ਲਿਆਂਦੀ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਤੈਨੂੰ ਉਹਨੇ ਸਵਾਸ ਦਿੱਤੇ, ਸਰੀਰ ਦਿੱਤਾ ਹੈ, ਤੇ ਇਹਦੇ ਨਾਲ ਜੇ ਤੂੰ ਇਹਨਾਂ ਸਾਰੀਆਂ ਪੌੜੀਆਂ ਦੀ ਘੱਲ ਨਾ ਘੱਲਦਾ ਹੈ ਨਾ, ਤੇ ਇੱਕ ਦਿਨ ਪ੍ਰਾਪਤੀ ਹੋਵੇਗੀ ਉਸ ਦੇ ਨਾਲ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਹੈ।